ਸਿੰਗੁਰ ਕਾਕਾ ਮੁੱਤਫਰਕਾ ਬਾਹਰੋਂ ਤੁਹਾਡੇ ਸਾਹਮਣੇ ਇਹ ਦੇਖ ਲਓ ਇੱਥੇ ਇੱਕ ਤਕਰੀਬਨ ਸਾਡੇ ਅੰਦਰਾਂ ਫੁੱਟ-ਫੁੱਟ ਪਾਣੀ ਵੜਿਆ ਜਿਹੜਾ ਇਹਨਾਂ ਨੂੰ ਨੁਕਸਾਨ ਹੋ ਚੁੱਕਿਆ ਵੀ ਇਹ ਕਹਿ ਨਹੀਂ ਸਕਦਾ ਕੁਝ ਵੀ ਹੁਣ ਜੋ ਸਾਡੇ ਇੱਥੇ ਰੱਖਣ ਰਖਾਣ ਦਾ ਹੈਗਾ ਆਪਣਾ ਦੇਖੋ ਲਓ ਵੀ ਅੰਦਰ ਬੈੱਡਾਂ ਦੇ ਵਿੱਚ ਵੀ ਪਾਣੀ ਵੜ ਗਿਆ ਉਹਦੇ ਬਿਸਤਰੇ ਵੀ ਗਿੱਲੇ ਸਾਡੇ ਲਈਆਂ ਹੋ ਗਈਆਂ ਨਾਲੇ ਉਹਦੇ ਪਰਲੇ ਕਮਰੇ ਜਿੱਥੇ ਜਿਹੜਾ ਸਟੋਰ ਬਣਾਇਆ ਉੱਥੇ ਵੀ ਪਾਣੀ ਤਕਰੀਬਨ ਇੱਕ-ਇੱਕ ਫੁੱਟ ਜਿਹੜਾ ਡਰਮਾਂ ਨੂੰ ਛੂ ਗਿਆ ਤੇ ਕਣਕਾਂ ਵੀ ਸਾਨੂੰ ਉਹਨੂੰ ਸੁਕਾਣ ਦਾ ਮੌਕਾ ਮਿਲੇਗਾ ਤੇ ਚਕਾਵਾਂਗੇ ਅਦਰਵਾਜ਼ੀ ਖਰਾਬ ਹੀ ਹੈ ਬਾਰ ਡੰਗਰ ਰੱਖੇ ਜਿਹੜੇ ਉਹਨਾਂ ਦਾ ਵੀ ਬੁਰਾ ਹਾਲ ਹੈ ਤੇ ਬਾਕੀ ਪ੍ਰਸ਼ਾਸਨ ਨੂੰ ਅਸੀਂ ਕਈ ਵਾਰਾਂ ਕਿਹਾ ਜਗ੍ਹਾ ਨੂੰ ਲੇਕਿਨ ਕੁਛ ਨੇ ਕੋਈ ਸੁਣਾਈ ਨਹੀਂ ਕੀਤੀ ਜਿਹੜਾ ਵੀ ਮੰਤਰੀ ਕੋਈ ਜਾਂ ਕੋਈ ਆਉਂਦਾ ਐ ਐਮ ਐਲ ਆਂਦੇ ਆ ਕੋਈ ਐਮ ਐਲ ਆਂਦਾ ਜਾਂ ਮੰਤਰੀ ਆਂਦਾ ਕੋਈ ਵੀ ਹਾਂਜੀ ਕਰਦੇ ਆ ਕੰਮ ਕੋਈ ਸਾਡਾ ਕਰਾਂਦਾ ਨਹੀਂ ਆ ਤੇ ਹੁਣ ਸਾਡੇ ਸਰਪੰਚ ਸਾਹਿਬਾਂ ਨੇ ਇਹਨਾਂ ਨੂੰ ਕਈ ਵਾਰਾਂ ਕਿਹਾ ਜੇ ਪਹਿਲਾਂ ਬਣੇ ਸੀ ਤਾਂ ਉਹਨਾਂ ਨੂੰ ਵੀ ਕਿਹਾ ਜੇ ਦੂਜਿਆਂ ਨੂੰ ਕਿਹਾ ਤਾਂ ਉਹਨਾਂ ਨੇ ਵੀ ਕੁਛ ਨਹੀਂ ਕੀਤਾ ਹਾਂ ਵੀ ਭਰਦੇ ਆ ਪਰ ਅੱਗੇ ਕੰਮ ਰੋਏ ਕਾਰਵਾਈ ਕੋਈ ਨਹੀਂ ਕਰਦਾ ਗਵਰਨਮੈਂਟ ਗੰਦੀ ਫੈਸਲਾ ਤੁਹਾਨੂੰ ਸਾਰਿਆਂ ਨੂੰ ਫੈਸਿਲਟੀਆਂ ਦੇਾਂਗੇ ਗਵਰਨਮੈਂਟ ਫੈਸਿਲਿਟੀ ਦਿੰਦੀ ਹੈ ਪਤਾ ਨਹੀਂ ਉਹ ਦਿੰਦੀ ਹੈ ਤੇ ਇਹ ਨਹੀਂ ਜਾਂਦੇ ਲੈਣ ਹੁਣ ਜਾਂ ਵੀ ਹੁਣ ਕਹਿੰਦੇ ਹੋਣਾ ਕੋਈ ਸਾ ਅਸੀਂ ਵੀ ਚਲੀ ਤੀ ਜੇ ਅਸੀਂ ਇਕੱਲੇ ਇਕੱਲੇ ਨੇ ਪ੍ਰਸ਼ਾਸਨ ਕੋਲ ਜਾਣਾ ਤੇ ਫਿਰ ਮੈਂਬਰ ਸਰਪ੍ਰੇਚ ਚੋਣ ਦਾ ਫੈਸਲਾ ਵੀ ਕੀ ਹੈ ਮੇਰੇ ਸਾਬ ਨਾਲ ਤਾਂ ਸਾਡਾ ਘਟੋ ਘਟ ਨੁਕਸਾਨ ਹੈ ਇਸ ਵੇਲੇ ਨਾਰਮਲ ਲਾ ਲੋ ਤੁਸੀਂ ਜਿੱਦਾਂ ਹੁਣ ਦਾਣੇ ਦੇ ਵਣੇ ਸਾਡੇ ਭਿੱਜੇ ਆ ਅੰਦਰਾਂ ਬੈਡਾਂ ਖਰਾਬ ਹੋ ਗਏ 50-60 ਹਜ਼ਾਰ ਰੁਪਏ ਤਾਂ ਨਾਰਮਲ ਹੈ ਕਿਉਂਕਿ ਬੈਡਾਂ ਨਹੀਂ ਪਲਾਈਆਂ ਸੜ ਗਈਆਂ ਦਾਣੇ ਜਿਹੜੇ ਗਿੱਲੇ ਹੋਏ ਉਹ ਬੇਕਾਰ ਹੋ ਜਾਣੇ ਆ ਇੱਥੇ ਪਾਣੀ ਦਾ ਨਿਕਾਸ ਨਹੀਂ ਹੈ ਜੀ ਸੜਕਾਂ ਸਾਡੀ ਉੱਚੀ ਕੀਤੀ ਗਈਆਂ ਨੇ ਤੇ ਨਾਲੇ ਬਣਾਏ ਨਗੇ ਤੇ ਜੇ ਸਰਪੰਚਾਂ ਨੂੰ ਕਹਿੰਦੇ ਕੋਈ ਥੋੜਾ ਮੋਟਾ ਮਾੜਾ ਮੋਟਾ ਸੀਵਰੇਜ ਨਾਲ ਅਟੈਚ ਕਰਾ ਦਿਓ ਉਹ ਵੀ ਨਹੀਂ ਕਰਾਂਦੇ ਡਿਫੈਂਸ ਰੋਡ ਤੋਂ ਲੈ ਕੇ ਤੇ ਆਪਣਾ ਮਾਹੌਲਪੁਰ ਤੱਕ ਬਣਾਇਆ ਜਦੋਂ ਬਣਾਇਆ ਕਿ ਨਿਕਾਸੀ ਵਗਾਰਾ ਉਦੋਂ ਉਸ ਇੱਥੇ ਜਿਹੜਾ ਠੇਕਦਾਰ ਆਇਆ ਸੀ ਉਹਨਾਂ ਦੇ ਮੁੰਸ਼ੀ ਇੱਥੇ ਜਦੋਂ ਕੰਮ ਲੱਗਾ ਉਹਨਾਂ ਨੂੰ ਆਹੀ ਕਹਿੰਦੇ ਰਿਹਾ ਕਿ ਨਾਲਾ ਤੇ ਉਹਨਾਂ ਨੇ ਸਾਨੂੰ ਇਹਨਾਂ ਸਾਨੂੰ ਦਲਾਸਾ ਦਿੱਤਾ ਵੀ ਜਾਨੂੰ ਸੜਕ ਕਲੀਅਰ ਕਰ ਲੈਂਦੇ ਉਹਦੇ ਬਾਅਦ ਅਸੀਂ ਨਾਲਾ ਵੀ ਬਣਾਣਾ ਲੇਕਿਨ ਅੱਜ ਦਿਨ ਤੱਕ ਕਰਨ ਵਾਲਾ ਨਹੀਂ ਬਣਿਆ ਕਿਉਂਕਿ ਪਿੱਛੇ ਪਿੱਛੇ ਮੁੰਡਾ ਹੈਗਾ ਆਪਣਾ ਥਰਿਆਲ ਚੌਂਕ ਦੇ ਚਰਨਦਾਸ ਜੀ ਮੈਨੇਜਰ ਹੈਗੇ ਜਿਹੜੇ ਬੈਂਕ ਮੈਨੇਜਰ ਆ ਟ੍ਰਾਇਰ ਹੋਏ ਆ ਉਹਨਾਂ ਨੇ ਵੀ ਪਿਛੇ ਪਰਥੂ ਪਾਇਆ ਹੀ ਰਖਵਾਇਆ ਹੀ ਕੰਮ ਕਿ ਪਹਿਲੇ ਨਾਲੇ ਜਨ ਨਿਕਾਸ ਕਰੋ ਉਹਨਾਂ ਨੂੰ ਵੀ ਦਮਦਲਾਸਰ ਦੇ ਕੇ ਕਿ ਨਾਲਾ ਉੱਥੇ ਵੀ ਹੈ ਨਹੀਂ ਬਣਿਆ ਤੇ ਸਾਡੇ ਵੀ ਹੈ ਨਹੀਂ ਬਣਿਆ ਠੇਕੇਦਾਰ ਦਾ ਨਾਮ ਜੀ ਆਪਣਾ ਅੱਜ ਤੇ ਇਹ ਕਹਿੰਨੇ ਵੀ ਪਾਣੀ ਦਾ ਨਿਕਾਸ ਹੋ ਜੇ ਤੇ ਬਾਕੀ ਹੋਰ ਕੋ ਸਾਨੂੰ ਮਾਲਕ ਦੀ ਤੰਦਰੁਸਤੀ ਚਾਹੀਦੀ ਹੈ ਇਸ ਮਾਲਕ ਤਰਫੋਂ ਸਾਨੂੰ ਦੇਣਾ ਤੇ ਕਿਸੇ ਨੇ ਕੀ ਹੈ ਚਲੋ ਹਾਈ ਆਪਣੇ ਧਿਆੜੀ ਸਾਡੀ ਲੱਗ ਜਾਂਦੀ ਹੈ ਟਾਈਮ ਨਾਲ ਲਾ ਲਈਦੇ ਆਪੇ ਉੱਠ ਕੇ ਤੰਦਰੁਸਤੀ ਹੋਵੇ ਤੇ ਸਰ ਜੀ ਪਾਣੀ ਦਾ ਨਿਕਾਸ ਜਿਹੜਾ ਸਾਨੂੰ ਇਹਦਾ ਨਿਕਾਸ ਹੋ ਜਾਏ ਤੇ ਅਸੀਂ ਇੰਨਾ ਹੀ ਬੜਾ ਸ਼ੁਕਰ ਗੁਜ਼ਾਰਾਂ ਹਾਲਾਤ ਹੀ ਅੱਜ ਹੈ ਜੀ ਇਹ ਸਰਪੰਚੀਆਂ ਦਾ ਨਕਸ਼ਾ ਜੀ ਹੱਤੋਂ ਬਸ 20 ਸਾਲ ਪਹਿਲੇ ਗਲੀਆਂ ਬਣੀ ਹਈਆਂ ਮਾਸਟਰ ਪ੍ਰਤੀਜ ਚੰਦ ਨੇ ਬਣਾਈ ਸੀ ਜਾਂ ਬਨੋਦ ਨੇ ਬਣਾਈ ਸੀ ਉਸ ਵਕ ਕਾਗਜ਼ੀ ਸਰਕਾਰ ਆਈ ਹੈ ਫਿਰ ਪਿੰਚ ਮੁਸਫਰਕਾ ਪ੍ਰੇਮ ਸਿੰਘ ਔਰ ਇਹਨਾਂ ਦੇ ਇਹਨਾਂ ਦੀ ਬਹੁਤ ਗਰੰਟ ਆਈਆਂ ਇਹਨੇ ਬੋਲੋ ਨਾਲਾ ਬਣਾਣਾ ਕਹਿੰਦੇ ਪੀਲਡੂੜੀ ਦੇ ਅੰਦਰ ਇਹ ਛੜਕੇ ਦੇ ਅੰਦਰ ਆ ਹੈ ਨਹੀਂ ਅੱਜ ਹਲਾਵੇ ਦੇਖੋ ਲੋਕਾਂ ਦੇ ਘਰ ਡੁੱਬੇ ਪਏ ਇਹਨਾਂ ਜੇ ਬੋਰਡ ਲੈਣ ਆਏ ਇਹਨਾਂ ਕਾਲੇ ਝੰਡਾ ਦਿਖਾਈ ਜਾਂਦੇ ਮੂੰਹ ਕਾਲੇ ਕਰੀਏ ਜੁੱਤੀ ਉਹਨੇ ਹਾਰ ਪਈ ਹੈ ਇਸ ਪੈੜ ਦੇ ਮੂਲ ਫਰਕੇ ਜੋ ਅਸੀਂ ਕੱਢਾਂਗੇ ਅੱਪੇ ਅੰਦਰ ਬਰਚੇ ਇਹ ਘਰ ਵੀ ਜਾਣਾ ਨਾ ਇਹੇ ਦੀ ਵੀ ਤੁਸੀਂ ਨਹੀਂ ਹੈ ਕੁਛ ਨਹੀਂ ਹੈ ਨਾ ਇਹ ਬੋਰਡ ਲੈਣ ਆ ਜਾਣਾ ਨਾ ਬਸ ਕੋਈ ਨਹੀਂ ਆਇਆ ਜਿੱਥੇ ਕੋਈ ਮਾ ਕੋਈ ਆਇਆ ਨਹੀਂ ਹੈ ਮੋਢ ਬਰ ਕੋਈ ਨਹੀਂ ਆਇਆ ਔਰ ਪੂਰੀ ਸਾਹਿਬ ਇਸੇ ਐਮਐਲਏ ਹੈ ਮੇਰੇ ਇਸ ਪੂਰੀ ਜੇ ਉੱਥੇ ਜਾਈਏ ਉਹ ਕਹਿੰਦੇ ਤੁਹਾਡੇ ਸਰਪੰਚ ਸਾਡੇ ਕੋਲ ਦੇ ਆਂਦੇ ਨਹੀਂ ਇੱਥੇ ਉਹਨਾਂ ਦਾ ਇਹ ਜਵਾਬ ਹੈ ਮੇਰੇ ਇਸ ਪੂਰੀ ਦਾ ਉਹਦਾ ਜਵਾਬ ਹੈ ਕਹਿੰਦਾ ਤੁਹਾਡਾ ਸਰਪੰਚ ਬੇਸ਼ੱਕ ਦੋ ਹੀ ਪਾਰਟੀ ਦਾ ਆ। ਦੋ ਹੀ ਪਾਰਟੀ ਦਾ ਆ। ਉਹਦਾ ਕੰਮ ਚੱਲਦਾ ਹੈ ਆਹ ਪਾਰਟੀ ਦੇ ਨਹੀਂ ਆ ਉਹ ਹੈ। ਲੇਕਿਨ ਪਾਵਰ ਤਾਂ ਹੈ ਨਾ ਉਹਰੇ ਕੋਲ। ਪਾਵਰ ਹੈ ਉਹ ਕਹਿੰਦਾ ਜੇ ਪੁੱਛੋ ਸਰਪੰਚ ਨੂੰ ਮੈਨੂੰ 1.5 ਸਾਲ ਹੋਈਏ ਕੇ ਰਹੀ ਉੱਥੇ ਸਜਾਨਪੁਰ। ਕਿਉਂ ਤੈਨੂੰ ਜਿਹੜੇ ਇਲੈਕਸ਼ਨ ਆਉਂਦੇ ਤੁਸੀਂ ਚੱਲ ਜਾਂਦੇ ਹੋ ਉੱਥੇ ਫੜਵਰ ਝੋਲੇ ਲੈ ਕੇ। ਜਿਹੜੇ ਗ੍ਰਾਂਟ ਆਣੀਆਂ ਉੱਲੇ ਚੱਲ ਜਾਂਦੇ ਨੇ। ਜਿਹੜੇ ਕੰਮ ਦਾ ਟਾਈਮ ਹੈ ਉੱਲੇ ਜਾਣਾ ਨਹੀਂ ਉੱਥੇ। ਉਹਦਾ ਜਵਾਬ ਹੈ ਨਰੇਸ਼ਪੂਰੀ ਦਾ। ਉਹਦਾ ਵੀ ਜਵਾਬ ਠੀਕ ਹੈ। ਉਹਨੇ ਕਿੱਥੇ ਜਾਂਦੇ ਨੇ ਉਹਨੂੰ ਪਤਾ ਹੀ ਨਹੀਂ ਹੈ। ਮੇ ਜੇ ਇਹ ਜਾਣ ਕੇ ਪਤਾ ਚੱਲੇਗਾ ਨਾ ਮੰਗੇ ਕਰਨਾ ਚਾਹਣਾ ਜੀ ਇਸ ਪਿੰਡ ਦਾ ਨਿਕਾਸ ਹੋ ਚੁੱਕਾ ਹੈ ਗਲੀਆਂ ਦੁਬਾਰਾ ਉੱਚੀਆਂ ਹੋਣੀਆਂ ਚਾਹੀਦੀਆਂ ਜਿੰਨੀ ਪੂਰਾ ਪਿੰਡ ਦੀ ਦੇਖੋ ਜੀ ਸਾਰੇ ਪਿੰਡ ਦੀ ਕੰਮ ਕਰਾਇਆ ਇਹਨਾਂ ਪੂਰੇ ਸਾਈਡ ਕੰਮ ਕਰਾਇਆ ਹੈ ਸਾਈਟ ਵਾਲੇ ਕਰਾਇਆ ਕੰਮ ਇਧਰ ਸਾਰੇ ਜਿਹੜੀ ਪੰਚਾਇਤ ਹੈ ਲੇਕਿਨ ਮੁੱਲ ਫਰਕੇ ਦੇ ਇਹ ਸਿਰਕਦੇ ਕੰਡੇ ਆ 1 ਰੁਪਇਆ ਨਹੀਂ ਲਾਇਆ ਉਹਨਾਂ ਜੇ ਸਾਹਮਣੇ ਕਰੋ ਉਸ ਤੇ ਹਿੱਕ ਨਹੀਂ ਜਵਾਬ ਦੇ ਨੇ ਕਿੱਥੇ ਪੈਸਾ ਲਾਇਆ ਉਹਨਾਂ ਕੋਈ ਪੈਸਾ ਨਹੀਂ ਲਗਾਇਆ